ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕਈ ਬਹੁਤ ਸਾਰੇ ਵੀਰਾਂ ਦੇ ਮੈਨੂੰ ਇਹੀ ਕੁਐਸਚਨ ਆਉਂਦੇ ਹੁੰਦੇ ਆ ਜਾਂ ਮੈਸੇਜ ਕਰਦੇ ਆ ਵੀਰ ਕਿ ਇੰਸਟਾਗ੍ਰਾਮ ਤੇ ਵੀ ਕਮੈਂਟ ਵੀ ਕਰਦੇ ਆ ਕਿ ਵੀਰੇ ਯਾਰ ਕੰਪਨੀ ਦਾ ਹਿਸਾਬ ਕਿਤਾਬ ਦੱਸਿਓ ਕੀ ਆ, ਹਨਾ। ਤੇ ਅੱਜ ਆਪਾਂ ਇਹ ਵੀਡੀਓ ਇੱਕ ਸਿਰਫ ਕੰਪਨੀ ਦੇ ਕਿਵੇਂ ਕੰਮ ਕਰਦੀ ਆ ਕੰਪਨੀ ਮੇਰੇ ਨਾਲ ਜਾਂ ਮੈਂ ਕੀਤਾ ਕੰਪਨੀ ਰਿਲੇਟਡ ਹੀ ਸਾਰੀ ਅੱਜ ਗੱਲਬਾਤ ਕਰਦੇ ਆ ਆਪਾਂ। ਤੇ ਵੀਰੇ 2005 ਦੇ ਵਿੱਚ ਅਸੀਂ ਸ਼ੁਰੂ ਕਰਿਆ ਸੀਗਾ ਕੰਪਨੀ ਦਾ ਆਲੂ ਲਾਉਣਾ। 2005 ਦੇ ਵਿੱਚ ਸਾਨੂੰ ਸਭ ਤੋਂ ਪਹਿਲੀ ਵਾਰ ਜੋਤੀ ਦਿੱਤਾ ਸੀ ਕੰਪਨੀ ਨੇ। ਉਦੋਂ ਪਾਲਿਸੀਆਂ ਹੋਰ ਹੁੰਦੀਆਂ ਸੀਗੀਆਂ, 5 ਕਿੱਲੇ ਦਿੰਦੀ ਹੁੰਦੀ ਸੀ ਕੰਪਨੀ ਪਹਿਲਾਂ, ਕਿ ਉਸ ਤੋਂ ਉੱਪਰ ਨਹੀਂ ਸੀ ਆਪਾਂ ਨੂੰ ਮਿਲਦਾ ਕੰਪਨੀ ਦਾ ਆਲੂ, ਹੈ ਨਾ। 5 ਕਿੱਲੇ ਦਾ ਹੀ ਆਲੂ ਮਿਲਦਾ ਹੁੰਦਾ ਸੀਗਾ। ਅਤੇ ਪਹਿਲੀ ਵਾਰ ਜੋਤੀ ਆਲੂ ਮਿਲਿਆ ਸੀਗਾ ਅਤੇ ਉਸ ਟਾਈਮ ਪ੍ਰਾਈਜ਼ ਘੱਟ ਹੁੰਦਾ ਸੀਗਾ ਕੰਪਨੀ ਦੇ ਪੈਸੇ ਭਰਾਉਣ ਦਾ। ਅਤੇ ਜਿਹੜਾ ਕੁਛ ਕੰਪਨੀ ਦੇ ਵਿੱਚ ਜੋ ਮੈਂ ਸਿੱਖਿਆ ਵਾ, ਜਿੰਨਾ ਕੁ ਵੀ ਮੈਨੂੰ ਨੌਲੇਜ ਆ ਮਾੜੀ ਮੋਟੀ, ਜਿਵੇਂ ਸਮਝ ਲਓ 100 ਦੇ ਵਿੱਚੋਂ 5%, 5 ਪੈਸੇ ਮੈਨੂੰ ਨੌਲੇਜ ਜਿੰਨੀ ਕੁ ਮਾੜੀ ਮੋਟੀ ਹੈਗੀ ਆ ਨੌਲੇਜ, ਕਿਉਂਕਿ ਮੈਂ ਨਹੀਂ ਕਹਿੰਦਾ ਕਿ ਆਲੂ ਦੀ ਮੈਨੂੰ ਨੌਲੇਜ ਆ, ਕਿਉਂਕਿ ਆਪਾਂ ਤਾਂ ਜੋ ਕੁਛ ਮੈਨੂੰ ਪਤਾ ਮੈਂ ਮਾੜਾ ਮੋਟਾ ਕਰ ਲੈਂਦਾ, ਹੈ ਨਾ। ਅਤੇ ਕੰਪਨੀ ਦੇ ਵਿੱਚ ਸਿੱਖਿਆ, ਕੰਪਨੀ ਨੇ ਹੀ ਦੱਸਿਆ ਵੀਰੇ, ਕੰਪਨੀ ਨੇ ਸਾਰਾ ਕੁਝ ਸਿਖਾਇਆ ਕਿ ਆਹ ਆਲੂ ਇਸ ਤਰੀਕ ਨੂੰ ਲੱਗਣਾ ਚਾਹੀਦਾ, ਆਹ ਆਲੂ ਇਸ ਤਰੀਕ ਨੂੰ ਲੱਗਣਾ ਚਾਹੀਦਾ, ਆਹ ਸਪਰੇਹਾਂ ਹੋਣੀਆਂ ਚਾਹੀਦੀਆਂ ਆਲੂ 'ਤੇ, ਜਿਹੜੀਆਂ ਚੀਜ਼ਾਂ ਦਾ ਫਰਕ ਸੀਗਾ, ਉਹ ਚੀਜ਼ਾਂ ਸਿਖਾਈਆਂ। ਕੰਪਨੀ ਨੇ ਸਾਰਾ ਕੁਝ ਦੱਸਿਆ ਵੀਰੇ ਵੀ ਕਿਹੜਾ ਆਲੂ ਕਦੋਂ ਲੱਗਣਾ, ਕਿਹੜਾ ਆਲੂ ਕਦੋਂ ਲੱਗਣਾ, ਹੈ ਨਾ। ਇਸ ਤੋਂ ਪਹਿਲਾਂ ਬਸ ਇੱਕ ਸਿਰਫ ਮੈਂ ਆਪਦੀ ਗੱਲ, ਹੋਰਾਂ ਨੂੰ ਵੀ ਜਿਹੜੇ ਸਿਰਫ ਇੰਨਾ ਪਤਾ ਹੁੰਦਾ ਸੀ ਵੀ ਆਹ ਲਾਲ ਆਲੂ ਆ, ਚਿੱਟਾ ਆਲੂ ਆ, ਨਾ ਨਾਂ ਦਾ ਪਤਾ ਹੁੰਦਾ ਸੀ ਕਿ ਕਿਹੜਾ ਆਲੂ ਕਦੋਂ ਲਾਉਣਾ, ਕਿਹੜਾ ਆਲੂ ਕਦੋਂ ਲਾਉਣਾ, ਹੈ ਨਾ। ਕਿ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ LR ਦਾ ਝਾੜ ਐਡੇ ਐਡੇ ਕੁ ਆਲੂ ਰਹਿ ਜਾਂਦੇ ਹੁੰਦੇ ਸੀ ਨਿੱਕੇ ਨਿੱਕੇ, ਕਿ LR ਦੇ ਝਾੜ ਦੇ ਵਿੱਚੋਂ, ਹੈ ਨਾ, ਕਿ ਇੰਨਾ ਛੋਟਾ ਸਾਈਜ਼ ਬਣਦਾ ਹੀ ਨਹੀਂ ਸੀ LR ਹੈ ਨਾ। ਕਿ ਫਿਰ ਇੱਕ ਕੰਪਨੀ ਦੇ ਵਿੱਚ ਮੁੰਡਾ ਹੁੰਦਾ ਸੀਗਾ ਸਿੰਧੂ, ਸਿੰਧੂ ਸਰ ਸੀਗੇ, ਉਹ ਆਪਣਾ ਦੇਖਦੇ ਸੀ, ਉਹਨਾਂ ਨੇ ਮੈਨੂੰ ਸਿਖਾਇਆ ਸਾਰਾ ਕੁਛ, ਕਿ ਉਹਨਾਂ ਤੋਂ ਬਹੁਤ ਕੁਛ ਸਿੱਖਿਆ ਵੀ ਆਹ ਆਲੂ ਇਦੋਂ ਲਾਉਣਾ, ਆਹ ਆਲੂ ਇਦੋਂ ਲਾਉਣਾ, ਹੈ ਨਾ। ਉਹਨਾਂ ਨੇ ਸਾਰੀ ਡਿਟੇਲ ਦੇਣੀ ਮੈਨੂੰ, ਕੱਲੀ ਕੱਲੀ ਚੀਜ਼ ਪੁੱਛਣੀ। ਇੱਥੋਂ ਤੱਕ ਵੀਰੇ ਮੈਂ ਨਾ ਪਖਰਾਜ ਲਾਇਆ ਸੀਗਾ, ਚਲੋ ਹੁਣ ਤਾਂ ਯੂਰੀਆ ਦਿੰਦੇ ਹਾਂ, ਕਿ ਪਖਰਾਜ ਦਾ ਇੱਕ ਟੈਸਟ ਕਰਿਆ ਸੀਗਾ ਕੰਪਨੀ ਦੇ ਵਾਲੇ ਪਖਰਾਜ 'ਤੇ ਮੈਂ, ਅਤੇ ਮੈਂ ਵੀ ਸੀ, ਸਿੰਧੂ ਸਰ ਨੇ ਉਹਨਾਂ ਨੇ ਕਰਵਾਇਆ ਸੀਗਾ ਕਿ ਕੰਪਨੀ ਦੇ 5-10 ਕਿੱਲੇ ਮੇਰੇ ਕੋਲ ਪਖਰਾਜ ਲੱਗਿਆ ਸੀਗਾ, ਜਿਨ੍ਹਾਂ ਨੂੰ ਅਸੀਂ ਕਿੱਲੋ ਵੀ ਯੂਰੀਆ ਨਹੀਂ ਪਾਇਆ, ਯਾਨੀ ਕਿ ਛਿੱਟਾ ਨਹੀਂ ਦਿੱਤਾ ਸੀ ਯੂਰੀਆ ਦਾ, ਸਪਰੇਹਾਂ ਦੇ ਵਿੱਚ ਹੀ ਯੂਰੀਆ ਪਾਉਂਦੇ ਹੁੰਦੇ ਸੀ ਬਸ।
ਸਪਰੇਹਾਂ ਜਿੰਨੀਆਂ ਕਰੀਆਂ, ਹਰੇਕ 'ਚ ਕਿੱਲੋ ਕਿੱਲੋ ਯੂਰੀਆ ਪਾ ਕੇ ਸਪਰੇਅ ਕਰੀ ਤੇ ਪੂਰਾ ਟੌਪ ਦਾ ਰਿਜ਼ਲਟ ਝਾੜ ਆਇਆ ਸੀ ਵੀ, ਜਾਣੀ ਕਿ ਕੋਈ ਝਾੜ ਦੇ ਵਿੱਚ ਕਮੀ ਨਹੀਂ ਸੀ ਆਈ। ਕਿ ਪੁਖਰਾਜ ਆਲੂ ਇਹੋ ਜਿਹਾ ਕਿ ਇਹ ਬਿਨਾਂ ਯੂਰੀਏ ਤੋਂ ਵੀ ਹੋ ਜਾਂਦਾ, ਜੇ ਤੁਹਾਡਾ ਸਹੀ ਟਾਈਮ 'ਤੇ ਲੱਗਿਆ, ਬੀਜ ਸਹੀ ਆ, ਸਾਰਾ ਕੁਝ ਸਹੀ ਆ, ਪਾਣੀ ਸਹੀ ਲੱਗ ਰਿਹਾ ਵਾ, ਠੀਕ ਨੀ। ਅਤੇ ਵੀਰੇ ਕੰਪਨੀ ਦੇ ਵਿੱਚ ਫਾਇਦੇ ਵੀ ਬਹੁਤ ਆ। ਜੇ ਆਪਾਂ 2-3 ਸਾਲ ਦੀ ਐਵਰੇਜ ਨੂੰ ਚੈੱਕ ਕਰਦੇ ਹਾਂ, ਫਿਰ ਕੰਪਨੀ ਮੂਹਰੇ ਵੀ ਜਾਂਦੀ ਆ। ਕਿ ਉਹ ਨਹੀਂ ਹੈਗਾ ਕਿ ਕੰਪਨੀ ਦੇ ਵਿੱਚ ਆਪਾਂ ਨੂੰ ਘਾਟੇ ਆ ਜਾਂ ਕੰਪਨੀ, ਵੀਰੇ ਕੰਪਨੀ ਨਾ ਇੱਕ ਸੇਫ ਜਿਹੀ ਚੀਜ਼ ਆ। ਚਲੋ ਮੈਂ ਹਰੇਕ ਦਾ ਆਪੋ ਆਪਣਾ ਪੁਆਇੰਟ ਆ। ਮੇਰਾ ਪੁਆਇੰਟ ਆਫ View ਇਹ ਆ ਕਿ ਜੇ ਆਪਾਂ 20 ਕਿੱਲੇ ਲਾਉਂਦੇ ਹਾਂ ਤਾਂ ਉਹਦੇ ਵਿੱਚੋਂ 15, 5-6 ਕਿੱਲੇ ਕੰਪਨੀ ਦੇ ਲਾ ਲਓ, 7 ਕਿੱਲੇ ਲਾ ਲਓ, ਬਾਕੀ ਆਪਦੇ ਰੱਖ ਲਓ, ਠੀਕ ਨੀ। ਅਤੇ ਕੰਪਨੀ ਦੇ ਲਾਉਣ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਇੱਕ ਤਾਂ ਤੁਹਾਡੇ ਕੋਲੇ ਬੀਜ ਨਵਾਂ ਬਣਿਆ ਰਹਿੰਦਾ ਹੈ ਨਾ, ਕਿ ਬੀਜ ਤੁਹਾਡੇ ਕੋਲੇ ਨਵਾਂ ਰਹਿੰਦਾ ਹਮੇਸ਼ਾ, ਬੀਜ ਨਹੀਂ ਤੁਹਾਡਾ ਪੁਰਾਣਾ ਹੁੰਦਾ। ਅਤੇ ਬੀਜ ਹਰੇਕ ਸਾਲ ਤੁਹਾਡੇ ਕੋਲੇ ਨਵਾਂ ਬਣੀ ਜਾਂਦਾ, ਬੀਜ ਦੇ ਵਿੱਚ ਕਦੇ ਕੋਈ ਪ੍ਰੋਬਲਮ ਨਹੀਂ ਆਉਂਦੀ, ਠੀਕ ਆ। ਕਿ ਤੁਸੀਂ ਉਹਦੇ ਕਾਟ ਬਾੜ ਤੋਂ ਹੀ ਬੀਜ ਨੂੰ ਨਵਾਂ ਰੱਖ ਸਕਦੇ ਹੋ ਅਤੇ ਤੁਸੀਂ ਝਾੜ ਵਧੀਆ ਕੱਢਦੇ ਹੋ, ਉਹਦੇ ਵਿੱਚੋਂ ਤੁਹਾਨੂੰ ਆਲੂ ਵੀ ਬਚ ਸਕਦਾ। ਅਤੇ ਜਿਹੜਾ ਇਹਦਾ ਪ੍ਰੋਸੀਜਰ ਆ ਕੰਪਨੀ ਦਾ, ਉਹ ਇਹ ਪ੍ਰੋਸੀਜਰ ਹੁੰਦਾ ਵਾ ਕਿ ਇਹਨਾਂ ਨੇ ਨਾ ਆਪਣੇ ਤੋਂ 27,000 ਰੁਪਈਆ ਪ੍ਰਤੀ ਏਕੜ ਦਾ ਲੈਣਾ। ਉਹ 27,000 ਦੇ ਵਿੱਚੋਂ 11,000 ਰੁਪਈਆ, 1,000 ਰੁਪਈਆ ਤੁਹਾਡੇ ਤੋਂ ਐਡਵਾਂਸ ਬੁਕਿੰਗ ਕਰਾਉਣੀ ਆ, ਕਿ ਜਦੋਂ ਤੁਸੀਂ ਇਹਨਾਂ ਨੂੰ ਕਿੱਲੇ ਦੱਸਣੇ ਆ ਕਿ ਹਾਂ ਅਸੀਂ ਇੰਨੇ ਕਿੱਲੇ ਆਲੂ ਲਾਉਣਾ, ਤਾਂ ਉਦੋਂ ਇਹ ਤੁਹਾਡੇ ਤੋਂ ਸਤੰਬਰ ਮਹੀਨੇ ਦੇ, ਸਤੰਬਰ, ਅਗਸਤ, ਸਤੰਬਰ, ਅਗਸਤ ਦੀ ਲਾਸਟ ਦੇ ਵਿੱਚ, ਸਤੰਬਰ ਦੇ ਪਹਿਲੇ ਕੁ ਹਫ਼ਤਿਆਂ ਦੇ ਵਿੱਚ ਤੁਹਾਡੇ ਤੋਂ ਇਹ ਬੁਕਿੰਗ ਲੈਣਗੇ 1000 ਰੁਪਈਆ। ਕਿ ਜਿਵੇਂ ਸਮਝ ਲਓ ਆਪਾਂ 20 ਕਿੱਲੇ ਲਾਉਣੇ ਆ ਤਾਂ 20,000 ਰੁਪਈਆ ਆਪਾਂ ਨੂੰ ਭਰਨਾ ਪਊਗਾ ਅਤੇ ਉਹ ਤੁਹਾਡਾ ਹੋ ਗਿਆ ਆਲੂ ਪੱਕਾ, ਠੀਕ ਆ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਬੀਜ ਇਹਨਾਂ ਨੇ ਆਪਾਂ ਨੂੰ ਵੰਡਣਾ, ਜਦੋਂ ਆਪਾਂ ਨੂੰ ਲੋਟ ਹੋ ਗਿਆ ਕਿ ਆਹ ਬੀਜ ਆਹ ਮਿਲਣਾ, ਉਹ ਬੀਜ ਲੋਟ ਹੋਣ ਤੋਂ ਬਾਅਦ 10,000 ਰੁਪਈਆ ਇਹਨਾਂ ਨੇ ਆਪਣੇ ਤੋਂ ਉਦੋਂ ਲੈਣਾ। ਜਿਵੇਂ ਸਮਝ ਲਓ 10-20 ਕਿੱਲਿਆਂ ਦਾ 2 ਲੱਖ ਰੁਪਈਆ ਆਪਾਂ ਨੂੰ ਇਹਨਾਂ ਨੂੰ ਉਦੋਂ ਦੇਣਾ ਪੈਣਾ, ਸਤੰਬਰ ਦੇ ਲਾਸਟ ਦੇ ਵਿੱਚ, ਹੈ ਨਾ, ਅਕਤੂਬਰ ਤੋਂ ਪਹਿਲਾਂ, ਬੀਜ ਚੱਕਣ ਤੋਂ ਪਹਿਲਾਂ। ਅਤੇ ਇਹ ਹੋ ਗਿਆ 11,000 ਰੁਪਇਆ। ਅਤੇ ਜਿਹੜਾ ਬਾਕੀ ਬਚ ਗਿਆ 16,000 ਰੁਪਈਆ, 16 ਹੀ ਬਚ ਗਿਆ ਨਾ, ਹਾਂਜੀ 16 ਬਚ ਗਿਆ। 16 ਜਿਹੜਾ ਬਚ ਗਿਆ, ਉਹ ਜਦੋਂ ਆਪਾਂ ਇਹਨਾਂ ਨੂੰ ਆਪਣਾ ਮਾਲ ਭੇਜਣਾ, ਪਹਿਲਾ ਮਾਲ ਭੇਜਾਂਗੇ, ਇਹਨਾਂ ਨੇ ਉਦੋਂ ਕੱਟ ਲੈਣਾ। ਉਦੋਂ ਇਹਨਾਂ ਨੇ ਕੱਟ ਕੇ ਬਾਕੀ ਆਪਾਂ ਨੂੰ ਦੇਣਾ। ਉਹਦੇ ਵਿੱਚ ਆਪਾਂ ਨੂੰ ਇਹਨਾਂ ਨੇ ਆਲੂ ਦੇ ਟਰੀਟਮੈਂਟ ਵਾਲੀ ਦਵਾਈ ਦੇਣੀ ਆ, ਤੇ 4 ਸਪਰੇਹਾਂ ਦੇਣੀਆਂ ਉੱਪਰ ਕਰਨ ਵਾਲੀਆਂ, ਤੇ ਉਹ ਸਾਰੇ ਨਾਲ ਤੇਲੇ ਵਾਲੀ ਹੋਣੀ ਆ, ਫੰਗੀਸਾਈਡ ਸਾਰਾ ਦੇਣਾ, ਨੀਮ ਆਇਲ ਦੇਣਾ। ਜੇ ਤੁਹਾਡੇ ਕੋਲੇ ਕੋਈ ਨਵਾਂ ਬੀਜ ਲੱਗਿਆ ਤਾਂ ਤੁਹਾਨੂੰ ਉਹਦੇ ਉੱਤੇ ਜਿਹੜਾ ਇੱਕ ਮਿਨਰਲ ਆਇਲ ਹੁੰਦਾ ਉਹ ਪਵਾਉਂਦੇ ਆ, ਉਹ ਵੀ ਦੇਣਾ ਇਹਨਾਂ ਨੇ। ਕਾਫੀ ਚੀਜ਼ਾਂ ਦਿੰਦੇ ਆ, ਹਨਾ। ਇਹ ਪ੍ਰੋਸੀਜਰ ਹੈ ਇਹਨਾਂ ਦਾ ਆਲੂ ਦੇ ਬੀਜ ਦਾ। ਤੇ ਫਿਰ ਇਹਨਾਂ ਦੇ ਹਰੇਕ ਵੈਰਾਈਟੀ ਦਾ ਅੱਡੋ ਅੱਡ ਰੇਟ ਆ, ਜਿਵੇਂ ਪੁਖਰਾਜ ਦਾ ਅੱਡ ਆ, ਹਰੇਕ ਵੈਰਾਈਟੀ ਦਾ ਅੱਡੋ ਅੱਡ ਰੇਟ ਆ। ਇੱਕ ਨਾ ਜਦੋਂ ਵੀਡੀਓ ਬਣਦੀ ਆ, ਫੋਨ ਹੀ ਇੰਨੇ ਆਉਂਦੇ ਆ ਕਿ ਗੱਲ ਹੀ ਛੱਡ ਦਿਓ, ਤੇ ਲਗਾਤਾਰ ਵੀਡੀਓ ਬਣਾ ਹੀ ਨਹੀਂ ਸਕਦਾ, 1 ਮਿੰਟ ਵੀ ਲਗਾਤਾਰ ਵੀਡੀਓ ਨਹੀਂ ਬਣਦੀ ਹੈਗੀ। ਤੇ ਜਿਹੜਾ ਉਹਦਾ ਪ੍ਰੋਸੀਜਰ ਆ ਨਾ ਵੀਰੇ, ਕਿ ਉਹਨੇ ਆਪਾਂ ਨੂੰ ਹਰੇਕ ਵੈਰਾਈਟੀ ਦਾ ਅੱਡੋ ਅੱਡ ਰੇਟ ਆ। ਜਿਵੇਂ LR ਦਾ ਸਮਝ ਲਓ 8.5 ਰੁਪਈਏ ਉਹਨਾਂ ਨੇ ਆਪਣੇ ਤੋਂ ਆਲੂ ਖਰੀਦਣਾ, 8.5 ਆਲੂ ਖਰੀਦਣਾ ਤੇ 25 ਪੈਸੇ ਆਪਣੇ ਉਹਦੇ ਆ ਆਪਣੇ।
ਜਿਹੜਾ ਮੋਟਾ ਹਰਾ ਵਾ ਬੋਰੀ ਚ ਪਵਾ ਦਈਏ ਨਾ।
ਤੇ 8.5 ਰੁਪਈਏ LR ਦਾ ਆਪਾਂ ਨੂੰ ਆਲੂ ਦਾ ਰੇਟ ਆ, 8.5 ਰੁਪਏ। ਉਹਦੇ ਵਿੱਚ ਵੀਰੇ 25 ਪੈਸੇ ਆਪਾਂ ਨੂੰ ਗ੍ਰੇਡਿੰਗ ਦੇ ਦਿੰਦੀ ਆ ਇਹ ਕੰਪਨੀ, ਤੇ 25 ਪੈਸੇ ਆਪਾਂ ਨੂੰ ਸਟੋਰ ਛੱਡਣ ਦੇ ਦਿੰਦੀ ਆ, ਤੇ ਫਿਰ ਉਹਦੇ ਵਿੱਚ ਬਾਰਦਾਨਾ ਕੰਪਨੀ ਦਾ। ਇੰਨਾ ਰੇਟ ਹੁੰਦਾ ਵਾ ਕੰਪਨੀ ਦਾ, ਠੀਕ ਨਹੀਂ ਕਿ 9 ਰੁਪਏ ਦੇ ਨੇੜੇ ਤੇੜੇ ਰੇਟ ਹੁੰਦਾ, ਕਿ ਠੀਕ ਹੁੰਦਾ ਰੇਟ, ਕੋਈ ਘਾਟ ਨਹੀਂ ਹੁੰਦੀ ਰੇਟ ਦੀ। ਜੇ ਆਪਣਾ ਝਾੜ ਸਮਝ ਲਓ 200 ਤੋਂ, ਇਹ ਨਾ ਕੰਪਨੀ ਦੇ ਵਿੱਚ ਆਪਾਂ 240, 250, 270 ਇੱਥੇ ਤੱਕ ਆਪਣਾ ਝਾੜ ਨਿਕਲ ਜਾਂਦਾ LR ਦਾ। ਤੇ ਉਹਦੇ ਵਿੱਚ ਰਾਸ਼ਨ ਦਾ ਰੇਟ ਘੱਟ ਹੁੰਦਾ, ਜਿਹੜਾ ਓਵਰ ਸਾਈਜ਼ ਆ ਉਹਦਾ ਰੇਟ 6 ਰੁਪਈਏ ਆ। ਤੇ ਇੰਨਾ ਰੇਟ ਇਹਦੇ ਵਿੱਚ ਯਾਨੀ ਕਿ ਹੈਗਾ ਵਾ। ਤੇ ਜਿਵੇਂ ਪੁਖਰਾਜ ਦਾ ਇਹਨਾਂ ਦਾ ਹੈਗਾ ਵਾ 8.75, 7.75 ਰੁਪਈਏ ਦੇ ਨੇੜੇ ਰੇਟ ਆ, 7.75 ਸਾਰਾ ਕੁਛ ਕਰਕੇ 8 ਕੁ ਰੁਪਈਏ ਪੈ ਜਾਂਦਾ। ਜਿਹੜਾ ਸਭ ਤੋਂ ਛੋਟਾ ਪੁਖਰਾਜ ਦੇ ਵਿੱਚ ਇਹਨਾਂ ਦਾ ਗ੍ਰੇਡਿੰਗ ਦੇ ਹਿਸਾਬ ਨਾਲ ਹੁੰਦਾ, A1 ਦਾ ਜ਼ਿਆਦਾ ਆ, A2 ਦਾ ਉਦੋਂ ਘੱਟ ਆ, A3 ਦਾ ਉਦੋਂ ਘੱਟ ਆ, ਰਾਸ਼ਨ ਦਾ ਉਦੋਂ ਘੱਟ ਆ, ਇੱਦਾਂ ਹੁੰਦਾ ਪੁਖਰਾਜ ਦੇ ਵਿੱਚ। ਪੁਖਰਾਜ, ਜੋਤੀ, ਇਹਨਾਂ ਜਿਨ੍ਹਾਂ ਦੀਆਂ ਪੰਜ ਛਾਂਟੀਆਂ ਨੇ, ਇਹਨਾਂ ਦੇ ਵਿੱਚ ਇੱਕ ਪਰਸੈਂਟੇਜ ਹੋਰ ਹੁੰਦੀ ਆ ਕਿ ਜੇ ਆਪਾਂ ਇਹਨਾਂ ਨੂੰ A1 A2 ਜ਼ਿਆਦਾ ਦਿੰਦੇ ਆ ਤਾਂ ਫਿਰ ਆਪਣਾ 1 ਰੁਪਈਆ ਰੇਟ ਸਾਰੇ ਕਾਸੇ ਦਾ ਵੱਧ ਜਾਂਦਾ। ਇਹ ਪ੍ਰੋਸੀਜਰ ਹੈ ਇਹਨਾਂ ਦਾ। ਤੇ ਇਹਨਾਂ ਦੇ ਵਿੱਚ ਯਾਨੀ ਕਿ ਬਸ ਕੰਪਨੀ ਦੇ ਵਿੱਚ ਆਲੂ ਲਾਉਣ ਦਾ ਵੀਰੇ ਇਹ ਮਤਲਬ ਆ ਕਿ ਮੈਨੂੰ ਤਾਂ ਇਹ ਲੱਗਦਾ ਕਿ ਆਪਣੇ ਕੋਲੇ ਨਾ ਯਾਰ ਪੇਮੈਂਟ ਇਕੱਠੀ ਆ ਜਾਂਦੀ ਆ। ਜੇ ਆਪਣਾ ਚਲੋ ਝਾੜ ਸਹੀ ਆ, ਸਾਰਾ ਕੁਝ ਸਹੀ ਆ, ਤਾਂ ਆਪਣੇ ਕੋਲੇ ਪੇਮੈਂਟ ਇਕੱਠੀ ਆਉਂਦੀ ਆ ਤੇ ਇਕੱਠੀ ਆਪਣੇ ਕਿਤੇ ਕੰਮ ਆ ਜਾਂਦੀ ਆ।
ਠੀਕ ਨੀ? ਅਤੇ ਅਸੀਂ ਜੇ ਮੈਨੂੰ ਤਾਂ ਵੀਰੇ ਯਾਰ ਬਹੁਤ ਵਧੀਆ ਲੱਗਦਾ ਕੰਪਨੀ ਦੇ ਵਿੱਚ ਕੰਮ ਕਰਕੇ, ਕਿਉਂਕਿ ਮੈਂ ਅੱਜ ਤੱਕ ਐਵੇਂ ਤੁਹਾਨੂੰ ਕੋਈ ਝੂਠ ਮਾਰਾਂ ਕਿ ਹਾਂ ਕੱਲ੍ਹ ਨੂੰ ਤੁਹਾਨੂੰ ਕੋਈ ਮੇਰੀਆਂ ਗੱਲਾਂ ਦਾ ਝੂਠ ਲੱਗੇ, ਹੈ ਨਾ, ਆਪਾਂ ਉਹੋ ਜਿਹੇ ਬੰਦੇ ਨਹੀਂ ਹੈਗੇ, ਨਾ ਆਪਾਂ ਮਾਰਦੇ ਹਾਂ। ਸਿਰਫ ਇਕੱਲਾ ਸਿਰਫ ਮੈਂ ਡਾਇਮੰਡ ਦਾ ਟਿਊਬਰ ਲੈ ਕੇ ਲਾਉਣਾ, ਹੋਰ ਕਿਸੇ ਵਰਾਇਟੀ ਦਾ ਮੈਨੂੰ ਜਿਵੇਂ LR ਆ ਮੇਰੇ ਕੋਲ, ਉਹਦਾ ਟਿਊਬਰ ਨਹੀਂ ਲੈਣਾ ਪੈਂਦਾ, ਪੁਖਰਾਜ ਆ ਮੈਨੂੰ ਉਹਦਾ ਟਿਊਬਰ ਨਹੀਂ ਲੈਣਾ ਪੈਂਦਾ, ਜੋਤੀ ਦਾ ਟਿਊਬਰ ਨਹੀਂ ਲੈਣਾ ਪੈਂਦਾ, ਕਰੋਡਾ ਦਾ ਨਹੀਂ ਕਦੀ ਲਿਆ ਹੈਗਾ, ਹੈ ਨਾ, ਹਿਮਾਲਣੀ ਦਾ ਨਹੀਂ ਕਦੀ ਲਿਆ, ਸਾਰਾ ਮੇਰੇ ਕੋਲ ਕੰਪਨੀ ਤੋਂ ਬਣ ਜਾਂਦਾ। ਕੰਪਨੀ ਦਾ G1 ਮਿਲ ਗਿਆ, G2 ਮਿਲ ਗਿਆ, ਉਹਦੇ ਵਿੱਚੋਂ ਆਪਾਂ ਸਾਰਾ ਮਾਲ ਉਹਨਾਂ ਦਾ, ਜਾਣੀ ਕਿ ਜਿਵੇਂ A1 ਹੋ ਗਿਆ, ਜਿਵੇਂ ਗੋਲੀ ਹੋ ਗਈ ਜਾਂ ਕੱਟਿਆ ਵੱਢਿਆ ਹੋ ਗਿਆ, ਉਹ ਆਪਾਂ ਲੈ ਕੇ ਸਟੋਰ ਕਰ ਲੈਂਦੇ ਹਾਂ ਰੱਖ ਕੇ, ਉਹਦੇ ਵਿੱਚੋਂ ਆਪਾਂ ਬੀਜ ਲੈਂਦੇ ਹਾਂ। ਠੀਕ ਨੀ? ਇਹ ਫਾਇਦੇ ਆ। ਅਤੇ ਕਦੇ ਵੀ ਬੀਜ ਦੀ ਨਵੇਂ ਦੀ ਲਈ ਭੱਜਣ ਦੀ ਲੋੜ ਨਹੀਂ ਪਈ। 5133 ਆ, ਉਹ ਵੀ ਆਪਣੇ ਕੋਲ ਨਵਾਂ ਵਾ। ਅਤੇ ਕੰਪਨੀ ਦੇ ਆਲੂ ਲਾਉਣ ਦਾ ਇਹੀ ਇੱਕ ਵਧੀਆ ਬੈਨੀਫਿਟ ਆ ਬਸ, ਕਿ ਐਵੇਂ ਹੋ ਜਾਂਦਾ। ਅਤੇ ਇੱਕ ਆਪਾਂ ਸੇਫ ਬੈਠੇ ਹਾਂ, ਜੇ ਬਾਹਰ ਮੰਦਾ ਆਉਂਦਾ ਵਾ ਜਾਂ ਬਾਹਰ ਤੇਜ਼ੀ ਆਉਂਦੀ ਆ, ਉਹਦੇ ਵਿੱਚੋਂ ਠੀਕ। ਹਾਂ, ਜਦੋਂ ਤੇਜ਼ੀ ਆਉਂਦੀ ਆ ਉੱਦਣ ਆਪਾਂ ਨੂੰ ਲੱਗਦਾ ਕਿ ਯਾਰ ਵੀ ਬਾਹਰ ਇੰਨੀ ਤੇਜ਼ੀ ਆ ਗਈ, ਇੰਨਾ ਮੈਂ ਆਲੂ ਵਿਕ ਗਿਆ ਅਤੇ ਕੰਪਨੀ ਦੇ ਵਿੱਚ ਇੰਨਾ ਵੀ, ਉਹ ਤਾਂ ਸਬਰ ਸੰਤੋਖ ਆਪਾਂ ਨੂੰ ਕਰਨਾ ਹੀ ਪੈਣਾ, ਠੀਕ ਨੀ? ਕਿ ਜੇ ਆਪਾਂ ਨਾਲ ਸਬਰ, ਜੇ ਆਪਾਂ 2 3 3 ਸਾਲ ਦਾ ਜਾਂ 4 ਸਾਲ ਦਾ ਪੀਰੀਅਡ ਦੇਖਾਂਗੇ, ਫਿਰ ਹਮੇਸ਼ਾ ਕੰਪਨੀ ਦੇ ਆਲੂ ਮੂਹਰੇ ਜਾਣਗੇ। ਕੰਪਨੀ ਦੇ ਵਿੱਚ ਆਪਾਂ ਨੂੰ ਇਉਂ ਆ ਕਿ ਆਪਾਂ ਝਾੜ ਆਪਦੀ ਮਰਜ਼ੀ ਦਾ, ਝਾੜ ਜਿੱਥੇ ਮਰਜ਼ੀ ਕੱਢ ਸਕਦੇ ਹਾਂ, ਹੈ ਨਾ, ਕਿ ਜੇ ਮਿਹਨਤ ਜ਼ਿਆਦਾ ਕਰੀਏ ਝਾੜ ਜ਼ਿਆਦਾ ਕੱਢ ਲਈਏ। ਆਪਾਂ ਨੂੰ ਰੇਟ ਦਾ ਤਾਂ ਪਤਾ ਹੀ ਹੈ ਨਾ, ਜਿਵੇਂ ਕਣਕ ਝੋਨੇ ਵਾਲਾ ਕੰਮ ਆ, ਕਿ ਆਪਾਂ ਨੂੰ ਰੇਟ ਦਾ ਤਾਂ ਪਤਾ ਹੀ ਹੈ ਨਾ ਵੀ ਇੰਨੇ ਨੂੰ ਯਾਰ ਆਪਣਾ ਆਲੂ ਵਿਕ ਜਾਣਾ, ਵੀ ਜੇ ਆਪਾਂ ਇੰਨਾ ਝਾੜ ਕੱਢ ਲਾਂਗੇ ਤਾਂ ਆਪਣੇ ਇੰਨੇ ਰੁਪਈਏ ਬਣ ਜਾਣੇ ਆ। ਉਹ ਤਾਂ ਆਪਾਂ ਨੂੰ ਫਿਕਸ ਆ ਨਾ। ਉਹ ਚੀਜ਼ ਦਾ ਵੀਰੇ 'ਚ ਡਰ ਨਹੀਂ ਹੁੰਦਾ ਕੰਪਨੀ ਦੇ ਵਿੱਚ। ਕਈ ਵੀਰ ਕੰਪਨੀ ਨੂੰ ਚੰਗਾ ਵੀ ਨਹੀਂ ਸਮਝਦੇ ਕਿ ਹਾਂ ਕੰਪਨੀਆਂ ਐਂ ਕੰਮ ਕਰਦੀਆਂ ਵੀਰੇ ਵੀ, ਪਰ ਮੈਂ ਤਾਂ ਆਪਦੀ ਗੱਲ ਦੱਸਦਾ, ਜਦੋਂ ਤੋਂ ਅਸੀਂ ਕੰਪਨੀ ਦੇ ਨਾਲ ਜੁੜੇ ਹਾਂ ਵੀ ਵੀਰੇ ਬਹੁਤ ਅੱਗੇ ਵਧੇ ਹਾਂ, ਕਿ ਬਹੁਤ ਕੁਛ ਮਿਲਿਆ ਵਾ। ਮੈਂ ਤੁਹਾਨੂੰ ਐਵੇਂ ਦੱਸਾਂ, ਕੰਪਨੀ ਦੇ ਨਾਲ ਹੀ ਕਰਮ ਆ ਮੇਰੇ, ਸਿੱਧੀ ਜਿਹੀ ਗੱਲ ਦੱਸਾਂ ਤੁਹਾਨੂੰ। ਜਦ ਤੋਂ ਕੰਪਨੀ ਦਾ ਆਲੂ ਲਾਉਣਾ, ਜਦ ਤੋਂ ਵਧੀ ਵਧੇ ਆ, ਕਦੇ ਘਟੇ ਨਹੀਂ ਸੀਗੇ, ਠੀਕ ਨੀ? ਐਵੇਂ ਇੱਕ ਸਾਲ ਮੈਂ ਗੈਪ ਪਾਇਆ, ਉਹੀ ਸਾਲ ਸਭ ਤੋਂ ਵੱਡਾ ਘਾਟਾ ਖਾਧਾ ਮੈਂ ਕੰਪਨੀ ਦੇ ਆਲੂ ਨਾ ਲਾਉਣ ਦੇ ਵਿੱਚ। ਅਤੇ ਹੁਣ ਤੁਸੀਂ ਆਪਣੇ ਆਪ ਹਿਸਾਬ ਲਾ ਲਓ ਕਿ ਫਿਰ ਕਿੰਨਾ ਉਹ ਹੁੰਦਾ, ਹੈ ਨਾ। ਅਤੇ ਕੰਪਨੀ ਦੇ ਆਪਾਂ ਨੂੰ ਫਾਇਦੇ ਆ, ਕੋਈ ਨੁਕਸਾਨ ਨਹੀਂ ਹੈਗਾ ਕੰਪਨੀ ਦੇ ਆਲੂ ਲਾਉਣ।
ਵਧੀਆ ਵਾ ਕੰਪਨੀ ਦਾ ਇਹ ਪ੍ਰੋਸੀਜਰ ਆ ਵੀਰੇ ਕੰਪਨੀ ਦਾ। ਕੰਪਨੀ ਦੀ ਬੁਕਿੰਗ ਕਰਾਉਣੀ ਪੈਂਦੀ ਆ, ਸਾਰਾ ਕੁਛ ਇਹ ਕਰਾਉਣਾ ਪੈਂਦਾ ਵਾ। ਤਾਂ ਫੇਰ ਕੰਪਨੀ ਵਾਲੇ ਬੰਦੇ ਵੀਰੇ ਜਿਹੜੇ ਸਾਡੀ ਆ, ਮੇਰੀ ITC company ਆ, ਟੈਕਨੀਕੋ ਵੀ ਕਹਿ ਦਿੰਦੇ ਆ ਇਹਨੂੰ, ITC ਵੀ ਕਹਿ ਦਿੰਦੇ ਆ ਅਤੇ ਚੰਬਲ ਵੀ ਕਹਿ ਦਿੰਦੇ ਆ। ਟੈਕਨੀਕੋ ਐਗਰੀਕਲਚਰ ਸਾਇੰਸ ਲਿਮਟਿਡ ਨਾਮ ਇਹਨਾਂ ਦਾ। ਯਾਰ ਸਟਾਫ ਵਗੈਰਾ ਇੰਨੇ ਕੁ ਵਧੀਆ ਬੰਦੇ ਆ ਨਾ ਯਾਰ, ਇੰਨਾ ਕੁ ਤੇ ਮੁਹੱਬਤ ਆ ਸਾਰਿਆਂ ਦੇ ਨਾਲ, ਕਦੇ ਕੋਈ ਉਹ ਨਹੀਂ ਹੈਗਾ ਵੀ ਕਦੇ ਕੋਈ ਦਿੱਕਤ ਆਈ ਹੋਵੇ ਗੱਲਬਾਤ 'ਚ ਜਾਂ ਅੱਜ ਤੱਕ ਪੂਰੀ ਸੁਣਵਾਈ ਹੁੰਦੀ ਆ। ਵਧੀਆ ਵਾ ਐਨ ਪੂਰਾ ਪੂਰਾ ਵਧੀਆ, ਸਾਰਾ ਕੁਛ ਐਨ ਠੀਕ ਆ। ਅਤੇ ਜਿੱਦਾਂ ਹੁਣ ਇਹਨਾਂ ਦੇ ਸਟਾਫ ਦੇ ਨਾਲ ਪੂਰੀ ਵਧੀਆ ਆਪਣੀ ਸਾਰਿਆਂ ਨਾਲ ਵਧੀਆ ਬਣਦੀ ਆ, ਪੂਰੀ ਵਧੀਆ ਇੱਜ਼ਤ ਮਾਣ ਉਹ ਵੀ ਕਰਦੇ ਆ, ਬਹੁਤ ਰਿਸਪੈਕਟਫੁਲੀ ਗੱਲ ਕਰਦੇ ਆ ਸਾਰੇ, ਵਧੀਆ ਵਾ, ਹੈ ਨਾ। ਕਦੇ ਕੋਈ ਇਹੋ ਜਿਹੀ ਦਿੱਕਤ ਵਾਲੀ, ਪ੍ਰੋਬਲਮ ਵਾਲੀ ਕਦੇ ਕੋਈ ਗੱਲ ਨਹੀਂ ਹੋਈ, ਜਿਹੜੀ ਵੀ ਕੋਈ ਗੱਲ ਆ ਸੁਣਵਾਈ ਹੁੰਦੀ ਵੀ ਆ। ਅਤੇ ਵਧੀਆ ਆਲੂ ਦੇ ਵਿੱਚ ਨਾਂ ਆ ITC company ਦਾ, ਪੂਰਾ ਵਧੀਆ ਸੀਡ ਦੇ ਵਿੱਚ ਪੂਰਾ ਟੋਪ 'ਤੇ ਨਾਮ ਆ ਇਹਨਾਂ ਦਾ ਜਿੰਨਾ ਕਰਦੀ ਆ। ਸਾਡੇ ਲੁਧਿਆਣੇ ਦੇ ਵਿੱਚ 2500 ਕਿੱਲਾ ਆਲੂ ਬਿਜਾਇਆ ਹੋਇਆ ਇਹਨਾਂ ਨੇ। ਲੁਧਿਆਣੇ ਦੇ ਵਿੱਚ ਮੇਨ ਆਫਿਸ ਇਹਨਾਂ ਦਾ ਲੁਧਿਆਣੇ ਗਿੱਲਾਂ ਵਾ, ਗਿੱਲਾਂ ਮੰਡੀ, ਜਗਰਾਉਂ ਵੀ ਬਿਜਾਉਂਦੇ ਆ, ਹੋਰ ਵੀ ਕਈ ਏਰੀਆ 'ਚ ਬਿਜਾਉਂਦੇ ਆ। ਜਿਹੜੇ ਜਿਹੜੇ ਏਰੀਏ 'ਚ ਹੈਗੇ ਆ ਉੱਥੇ ਤਾਂ ਇਹ ਦੇ ਦਿੰਦੇ ਆ ਵੀ ਵੀਰੇ, ਉੱਥੇ ਨਹੀਂ ਕੋਈ ਦਿੱਕਤ ਕਰਦੇ, ਉੱਥੇ ਕੋਈ ਪ੍ਰੋਬਲਮ ਨਹੀਂ ਹੈਗੀ। ਅਤੇ ਜਿਹੜੇ ਵੀਰ ਲਾਉਣਾ ਚਾਹੁੰਦੇ ਆ ਉਹ ਲਾ ਸਕਦੇ ਆ ਬੇਝਿਜਕ ਹੋ ਕੇ ਹਰੇਕ ਕੰਪਨੀ ਦੇ ਨਾਲ। ਚਲੋ ਵੱਡੀਆਂ ਵੱਡੀਆਂ ਕੰਪਨੀਆਂ ਨੇ, ਹੋਰ ਆਪਾਂ ਕਿਸੇ ਕੰਪਨੀ ਦਾ ਕੰਮ ਨਹੀਂ ਕਰਦੇ, ਤਾਂ ਇਹਦੇ ਬਾਰੇ ਆਪਾਂ ਨੂੰ ਹੋਰ ਕਿਸੇ ਬਾਰੇ ਆਪਾਂ ਨੂੰ ਨੌਲੇਜ ਵੀ ਨਹੀਂ ਹੈਗੀ, ਅਤੇ ਪਰ ਆਪਾਂ ਇਹਦਾ ਕੰਮ ਕਰਦੇ ਹਾਂ, ਇਹਦੇ ਬਾਰੇ ਆਪਾਂ ਨੂੰ ਪਤਾ ਵਾ, ਤਾਂ ਇਹਦੀ ਨੌਲੇਜ ਆਪਾਂ ਨੂੰ ਕੋਲ ਹੈਗੀ ਆ, ਜੋ ਇੰਨੀ ਕੁ ਨੌਲੇਜ ਹੈਗੀ ਆ ਕਿ ਹਾਂ ਬਸ ਉਹ ਤੁਹਾਨੂੰ ਮੈਂ ਦੇ ਤੀ। ਆਲੂ ਚੱਕ ਕੇ ਤੁਹਾਡਾ ਜੇ ਲੈ ਜਾਣਾ, ਤੁਹਾਡੇ ਕੋਲੇ ਮਸ਼ੀਨ ਨਹੀਂ ਹੈਗੀ, ਉਹ ਤੁਹਾਡਾ ਆਲੂ ਗ੍ਰੇਡ ਵੀ ਕਰਵਾ ਦਿੰਦੇ ਆ। ਗ੍ਰੇਡਿੰਗ ਵਾਲੀਆਂ ਮਸ਼ੀਨਾਂ ਇਹਨਾਂ ਦੇ ਕੋਲ ਆਪਦੀਆਂ ਲੱਗੀਆਂ ਹੋਈਆਂ ਨੇ। ਬਾਰਦਾਨਾ ਇਹਨਾਂ ਨੇ ਦੇਣਾ, ਬਾਰਦਾਨੇ ਦੇ ਉੱਤੇ ਟੈਗ ਟੂਗ ਸਾਰਾ ਕੁਛ ਉਹ ਇਹਨਾਂ ਨੇ ਦੇਣਾ, ਆਪਣਾ ਕੁਛ ਨਹੀਂ ਹੈਗਾ। ਪੇਮੈਂਟ ਤੁਹਾਡੀ ਜਿੱਦਣ ਟਰਾਲੀ ਜਾਂਦੀ ਆ, ਟਰਾਲੀ ਜਾਣ ਤੋਂ 10 ਤੋਂ 12 ਦਿਨਾਂ ਦੇ ਵਿੱਚ ਵਿੱਚ ਪੇਮੈਂਟ ਬਣ ਜਾਂਦੀ ਆ। ਹਾਂ, ਇੱਕ 25-26 ਮਾਰਚ ਤੋਂ ਬਾਅਦ ਵਾਲੀ ਪੇਮੈਂਟ ਨੂੰ ਟਾਈਮ ਲੱਗਦਾ, ਉਹ ਫਿਰ 31 ਮਾਰਚ ਤੋਂ ਬਾਅਦ ਪੈਂਦੀ ਆ, ਪਰ ਉਦੋਂ ਪਹਿਲਾਂ ਵਾਲੀਆਂ ਪੇਮੈਂਟਾਂ ਤੁਹਾਡੀਆਂ ਨਾਲ ਦੀ ਨਾਲ ਹੀ ਪਈ ਜਾਂਦੀਆਂ। ਇਹਨਾਂ ਨੇ ਭਰਤੀ ਜੇ ਜੂਠ ਸੇਬੇ ਵਾਲਾ ਬਾਰਦਾਨਾ ਵਾ ਤਾਂ ਉਹਦੀ 49 ਕਿੱਲੋ 200 ਦੀ ਭਰਤੀ ਆ, ਜੇ ਜਾਲੀ ਵਾਲਾ ਬਾਰਦਾਨਾ ਉਹਦੀ 50 ਕਿੱਲੋ ਦੀ ਭਰਤੀ ਲੈਂਦੇ ਆ। ਇੱਦਾਂ ਹਰੇਕ ਵੈਰਾਈਟੀ ਦਾ ਅੱਡੋ ਅੱਡ ਹਿਸਾਬ ਕਰਦੇ ਆ।
ਅਤੇ ਹਰੇਕ ਵੈਰਾਈਟੀ ਦਾ ਅੱਡੋ ਅੱਡ ਰੇਟ ਆ। ਕਈ ਕਿਸੇ ਵੀਰਾਂ ਨੂੰ ਜਿਹੜੇ ਹੁਣ ਕੰਪਨੀ ਦਾ ਕੰਮ ਕਰਦੇ, ਕਿਸੇ ਨੂੰ ਜੋਤੀ ਆਲੂ ਲਾਉਣਾ ਵਧੀਆ ਲੱਗਦਾ, ਕਿਸੇ ਨੂੰ LR ਪਸੰਦ ਆ, ਕਿਸੇ ਨੂੰ ਸੰਟਾਨਾ ਵਧੀਆ ਲੱਗਦਾ, ਹਰੇਕ ਵੈਰਾਈਟੀਆਂ ਦੇ ਅੱਡੋ ਅੱਡ। ਮੈਂ ਤਾਂ ਇਹੀ ਲਾਉਂਦਾ, LR ਹੁੰਦਾ ਮੇਰੇ ਕੋਲ, ਐਤਕੀ LR ਸੀਗਾ, ਜੋਤੀ ਸੀਗਾ, ਕਰੋਡਾ ਹੈਗਾ ਵਾ, ਹਿਮਾਲਣੀ ਸੀਗਾ ਅਤੇ ਪੁਖਰਾਜ ਸੀਗਾ, ਹੈ ਨਾ। ਇਹ 3, 4, 5 ਬੀਜ ਸੀਗੇ ਮੇਰੇ ਕੋਲ ਜਿਹੜੇ ਮੈਂ ਇਹਨਾਂ ਦੀ ਕੰਪਨੀ ਦੇ ਲਾਏ ਆ। ਅਤੇ ਬਾਕੀ ਮੈਂ ਤਾਂ ਇਹ 'ਤੇ ਥੋੜ੍ਹੀ ਜਿਹੀ ਵੀਡੀਓ ਬਣਾਈ ਆ, ਕਿਉਂਕਿ ਵੀ ਵੀਰ ਬਾਹਲੇ ਕਹਿੰਦੇ ਸੀਗੇ ਕਿ ਵੀਰੇ ਵੀ ਸਾਨੂੰ ਕੰਪਨੀ ਦੇ ਬਾਰੇ ਦੱਸਿਓ ਵੀ ਕੀ ਪ੍ਰੋਸੀਜਰ ਹੁੰਦਾ ਕੰਮ। ਇਹ ਪ੍ਰੋਸੀਜਰ ਆ ਵੀਰੇ ਕੰਪਨੀ ਦਾ, ਠੀਕ ਨੀ। ਅਤੇ ਮੈਨੂੰ ਤਾਂ ਵਧੀਆ ਲੱਗਦੀ ਆ, ਆਪਾਂ ਨੂੰ ਕੋਈ ਇਹਦੇ ਵਿੱਚ ਨਹੀਂ ਮਾੜਾ ਨਹੀਂ ਲੱਗਿਆ ਕਦੇ ਵੀ, ਕਦੇ ਵੀ ਕੋਈ ਘਾਟੇ ਵਾਲਾ ਕੰਮ ਨਹੀਂ ਪਿਆ। ਹਾਂ ਚਲੋ ਕਈ ਵਾਰ ਹੋ ਜਾਂਦਾ ਬੀਆਂ ਦੇ ਵਿੱਚ ਨਾ, ਨਵੇਂ ਬੀਜ ਹੁੰਦੇ ਆ, ਕੰਪਨੀ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਹਾਂ ਇਹਦਾ ਉਹ ਟਰਾਇਲ 'ਤੇ ਮਿਲ ਜਾਂਦੇ ਆ, ਕਈ ਵਾਰ ਉਹਨਾਂ 'ਚ ਘਾਟਾ ਪੈ ਜਾਂਦਾ। ਪਰ ਜੇ ਉਹਨਾਂ 'ਚ ਕੁਛ ਹੁੰਦਾ ਤਾਂ ਉਹ ਅਗਲੇ ਸਾਲ ਨੂੰ ਆਪਣਾ ਉਹਦੀ ਜਗ੍ਹਾ 'ਤੇ ਹੋਰ ਬੀਜ ਦੇ ਕੇ ਆਪਣਾ ਪੂਰਾ ਵੀ ਕਰਵਾ ਦਿੰਦੇ ਆ। ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਵੱਡੀ। ਵਧੀਆ ਸਾਰੇ ਗੱਲਬਾਤ ਸੁਣਦੇ ਆ, ਵਧੀਆ ਗੱਲਬਾਤ ਕਰਦੇ ਆ, ਬਹੁਤ ਵਧੀਆ ਸਟਾਫ ਆ ਸਾਰਾ, ਬਹੁਤ ਵਧੀਆ ਯਾਰ ਵੀਰੇ। ਹੁਣ ਤਾਂ ਹੋਰ ਵੀ ਵਧੀਆ ਹੋ ਗਿਆ ਅਤੇ ਵਧੀਆ ਸਾਰਾ ਕੁਛ ਆਪਣਾ ਯਾਨੀ ਕਿ ਦੇਖ ਰੇਖ। ਜਿਵੇਂ ਹੁਣ ਸਮਝ ਲਓ ਤੁਸੀਂ ਆਲੂ ਜਿੱਦਣ ਤੁਸੀਂ ਬੀਜਣਾ ਵਾ ਆਲੂ, ਇਹਨਾਂ ਦੇ ਜਿਹੜੇ ਮੁੰਡੇ ਆਪਣੇ ਫੀਲਡ ਦੇ ਵਿੱਚ ਕੰਮ ਕਰਦੇ ਆ ਜਿਹੜੇ, ਜਿੱਦਣ ਤੁਸੀਂ ਬੀਜਣਾ ਤੁਹਾਡੇ ਖੇਤ 'ਚ ਉੱਦਣ ਆਉਣਾ, ਆਲੂ ਦੀ ਡੂੰਘਾਈ ਚੈੱਕ ਕਰਨੀ ਆ, ਇੰਨੀ ਦੂਰੀ 'ਚ ਇੰਨਾ ਪਾਉਣਾ। ਪਹਿਲਾਂ ਤਾਂ ਜਿੱਦਣ ਤੁਹਾਡਾ ਬੀਜ ਆ ਗਿਆ ਇਹਨਾਂ ਨੇ ਉੱਦਣ ਤੁਹਾਡੇ ਕੋਲ ਆਉਣਾ, ਬੋਰੀ ਦੇ ਵਿੱਚ ਆਲੂ ਗਿਣਤੀ ਕਰਨੇ ਆ ਵੀ ਕਿੰਨੇ ਆਲੂ ਆ ਕਿੰਨੇ ਨਹੀਂ, ਉਸ ਮੁਤਾਬਕ ਫਿਰ ਇਹਨਾਂ ਨੇ ਨੋਟ ਕਰਨਾ। ਨੋਟ ਕਰਨ ਤੋਂ ਬਾਅਦ ਜਿੱਦਣ ਤੁਹਾਡਾ ਆਲੂ ਬਿਜਾਈ ਕਰਨੀ ਆ ਉੱਦਣ ਇਹਨਾਂ ਨੇ ਉਹ ਸਾਰਾ ਕੁਛ ਚੈੱਕ ਕਰਨਾ ਵੀ ਕਿੰਨਾ ਡੂੰਘਾ ਬੀਜਣਾ, ਕਿੰਨੇ ਬੀਜ ਪਾਉਣੇ ਚਾਹੀਦੇ ਆ, ਵੀ ਇਹਦੇ ਨਾਲ ਤੁਹਾਡਾ ਏਰੀਆ ਪੂਰਾ ਹੋ ਜੂ। ਜੇ ਤੁਹਾਡਾ ਏਰੀਆ ਪੂਰਾ ਨਹੀਂ ਹੋਣਾ ਤਾਂ ਤੁਹਾਨੂੰ ਪਹਿਲਾਂ ਦੱਸ ਦੇਣਾ ਵੀ ਇਹਨੂੰ ਆਲੂ ਨੂੰ ਵੱਢ ਲਓ, ਵੱਢ ਕੇ ਤੁਹਾਡਾ ਏਰੀਆ ਪੂਰਾ ਹੋਊਗਾ, ਵੀ ਕਿਉਂਕਿ ਇਹ 'ਚ ਮੋਟਾ ਆਲੂ ਜ਼ਿਆਦਾ ਆ, ਵੀ ਉਹਦੇ ਨਾਲ ਤੁਹਾਡਾ ਏਰੀਆ ਪੂਰਾ ਨਹੀਂ ਹੋਣਾ, ਠੀਕ ਹੈ। ਫਿਰ ਤੁਹਾਡੇ ਆਲੂ ਜਦੋਂ ਹਰਾ ਹੋ ਗਿਆ ਉਦੋਂ ਪਹਿਲਾਂ ਇਹਨਾਂ ਨੇ ਗੇੜੇ ਮਾਰਨੇ ਆ ਕਿ ਵੀਰੇ ਇਹ 'ਤੇ ਸਪਰੇਅ ਕਰ ਦਿਓ ਕੱਖਾਂ ਵਾਲੀ। ਫਿਰ ਆਲੂ ਹਰੇ ਹੋਣ ਤੋਂ ਬਾਅਦ ਇਹਨਾਂ ਦੇ ਗੇੜੇ ਵੱਜਣ ਲੱਗ ਜਾਣੇ। ਫਿਰ ਉਦੋਂ ਜਦੋਂ ਆਲੂ ਹਰਾ ਹੋ ਜਾਂਦਾ ਫਿਰ ਉਦੋਂ ਬਾਅਦ ਇਹ ਰੌਗਿੰਗ ਕਰਦੇ ਆ ਸਾਰੇ, ਆਪਣੀ ਕੰਪਨੀ ਨੇ ਰੌਗਿੰਗ ਕਰਨੀ ਆ, ਉਹਦੀ ਆਪਾਂ ਕੋਈ ਪੈਸਾ ਨਹੀਂ ਦੇਣਾ, ਉਹ ਕੰਪਨੀ ਨੇ ਆਪੇ ਦੇਣੇ ਆ ਪੈਸੇ। ਅਤੇ ਫਿਰ ਇਹਨਾਂ ਨੇ ਉਦੋਂ ਬਾਅਦ ਸਪਰੇਹਾਂ ਦੇ ਧਿਆਨ ਰੱਖਣਾ ਕਿ ਹਾਂ ਕਿਸੇ ਆਲੂ 'ਚ ਵਾਇਰਸ ਤਾਂ ਨਹੀਂ ਆਇਆ, ਕਿਸੇ ਆਲੂ 'ਚ ਕੁਛ ਨਹੀਂ ਆਇਆ। ਅਤੇ 10, 5 5 4 4 ਦਿਨਾਂ ਬਾਅਦ ਇਹਨਾਂ ਦੇ EMPLOYEE ਆ ਜਿਹੜੇ ਉਹ ਗੇੜੇ ਮਾਰਦੇ ਰਹਿੰਦੇ ਆ। ਫਿਰ ਜਿਹੜੇ ਮੇਨ ਸਾਰਾ ਜਿਵੇਂ ਸਾਡੇ ਏਰੀਆ ਲੁਧਿਆਣੇ ਨੂੰ ਸਾਂਭਦੇ ਆ, ਉਹਨਾਂ ਨੂੰ ਹੁਣ ਪਾਂਡੇ ਸਰ ਕਹਿ ਦਿੰਦੇ ਆ, ਅਤੇ ਉਹ ਦੇਖਦੇ ਆ ਖੱਤੇ, ਹਰੇਕ ਦੇ ਖੱਤੇ। ਫਿਰ ਉਦੋਂ ਬਾਅਦ ਇਹਨਾਂ ਦੇ ਵੱਡੇ ਅਫਸਰ ਆ ਉਹ ਵੀ ਆ ਕੇ ਵਿਜ਼ਿਟ ਕਰਦੇ ਆ ਹਰੇਕ ਦੇ ਖੱਤਿਆਂ ਦੇ ਵਿੱਚ।
ਅਤੇ ਇੱਦਾਂ ਕਰਕੇ ਵੀਰੇ ਬਹੁਤ ਹੀ ਵਧੀਆ, ਜਾਣੀ ਕਿ ਦੇਖ ਰੇਖ ਤਾਂ ਬਹੁਤ ਆ ਜ਼ਿਆਦਾ ਕੰਪਨੀ ਦੀ, ਕਦੇ ਕੋਈ ਐਵੇਂ ਦਿੱਕਤ ਨਹੀਂ ਆਈ ਹੈਗੀ ਕਦੇ ਵੀ। ਜਦੋਂ ਮਰਜ਼ੀ ਫੋਨ ਲਾ ਕੇ ਪੁੱਛ ਲਓ ਕਿਸੇ ਚੀਜ਼ ਬਾਰੇ, ਬਿਮਾਰੀ ਬਾਰੇ, ਕੁਛ ਵੀ ਮਰਜ਼ੀ ਨੌਲੇਜ ਲੈ ਲਓ। ਤੁਸੀਂ ਨਹੀਂ ਵੀ ਕੰਪਨੀ ਦਾ ਆਲੂ ਲਾਇਆ, ਤੁਸੀਂ ਜਦੋਂ ਮਰਜ਼ੀ ਇਹਨਾਂ ਨੂੰ ਫੋਨ ਕਰਕੇ ਨੌਲੇਜ ਲੈ ਸਕਦੇ। ਵਧੀਆ ਉਹ ਕਰਦੇ ਆ, ਦੇਖ ਰੇਖ ਬਹੁਤ ਜ਼ਿਆਦਾ ਆ ਕੰਪਨੀ ਦੀ, ਕਿ ਮਗਰ ਨਾ ਆਉਂਦੇ ਬਹੁਤ ਆ ਖੇਤਾਂ ਦੇ ਵਿੱਚ। ਫਿਰ ਜਦੋਂ ਬੇਲ ਵੱਢਣ ਦਾ ਪਹਿਲਾਂ ਟੈਸਟ ਹੋਣੇ ਆ, ਕੱਚੇ ਟੈਸਟ, ਫਿਰ ਪੱਕੇ ਟੈਸਟ, ਫਿਰ ਬੇਲ ਵੱਢਣ ਤੋਂ ਬਾਅਦ ਫਿਰ ਤੁਹਾਡੇ ਵਾਰ-ਵਾਰ ਖੇਤ ਜਦੋਂ ਤੁਸੀਂ ਆਲੂ ਪੱਟ ਲਿਆ, ਫਿਰ ਤੁਹਾਨੂੰ ਛਾਂਟੀ ਦੱਸਣੀ ਆ, ਆਹ ਆਲੂ ਐਂ ਜਾਣਾ, ਆਹ ਆਲੂ ਐਂ ਜਾਣਾ ਪੂਰਾ ਉਸ ਤੋਂ ਬਾਅਦ, ਠੀਕ ਨੀ। ਇਹਨਾਂ ਨਾਲ ਅਪ੍ਰੈਲ 'ਚ ਜਾਣੀ ਕਿ ਆੜੀ ਖਤਮ ਹੁੰਦੀ ਆ, ਵੀ ਮਾਰਚ ਤਾਂ ਸਾਰੀ ਲੰਘ ਹੀ ਜਾਂਦੇ ਇਹਨਾਂ ਨੂੰ ਆਲੂ ਦਿੰਦੇ ਨੂੰ, ਅਪ੍ਰੈਲ 'ਚ ਬਾਅਦ ਖਤਮ ਹੋਣਾ ਇਹਨਾਂ ਦਾ। ਉਦੋਂ ਬਾਅਦ ਫਿਰ 2-3 ਮਹੀਨੇ ਦਾ ਗੈਪ ਪੈਣਾ, ਉਦੋਂ ਬਾਅਦ ਇਹਨਾਂ ਨੇ ਹੋਣਾ ਬਾਰਦਾਨਾ ਇਹਨਾਂ ਨੇ ਦੇਣਾ ਸਾਰਾ ਕੁਛ। ਹਰੇਕ ਵੈਰਾਈਟੀ ਦਾ ਅੱਡੋ ਅੱਡ ਹੁੰਦਾ ਵੀ ਜਿਹੜਾ ਕੋਈ ਜਾਲੀ 'ਚ ਜਾਣਾ ਉਹ ਜਾਲੀ ਵਾਲਾ ਬਾਰਦਾਨਾ ਦੇਣਾ, ਜਿਹੜਾ ਦੂਜੇ ਲੋਟ ਜਾਣਾ ਉਹਦਾ ਦੂਜਾ ਬਾਰਦਾਨਾ ਦੇਣਾ। ਇਹ ਚੀਜ਼ਾਂ ਨੇ। ਬਾਕੀ ਇੰਨੀ ਕੁ ਸੀਗੀ ਕੰਪਨੀ ਦਾ। ਜੇ ਕਿਸੇ ਵੀਰ ਨੇ ਕੁਛ ਹੋਰ ਪੁੱਛਣਾ ਹੋਊਗਾ ਤਾਂ ਉਹ ਕਮੈਂਟ ਕਰ ਦਿਓ। ਜੇ ਵੀਡੀਓ ਚੰਗੀ ਲੱਗੀ ਤਾਂ ਬਸ ਆਪਾਂ ਇਸ ਟੌਪਿਕ 'ਤੇ ਵੀਡੀਓ ਬਣਾਈ ਸੀ ਵੀ ਕੰਪਨੀ ਦੇ ਰਿਲੇਟਡ।